Punjab Time 'ਚ ਤੁਹਾਡਾ ਦਰਸ਼ਕੋ ਸਵਾਗਤ ਹੈ। ਮੈਂ ਪੀਐਸ ਪਾਸੀ। ਅੱਜ ਇੱਕ ਬੜੇ ਅਜ਼ੀਮ ਸ਼ਖਸੀਅਤ ਦਾ ਆਗਮਨ ਨਿਊ ਅੰਮ੍ਰਿਤਸਰ ਦੇ ਵਿੱਚ ਹੋਇਆ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ 'ਚ ਆਪਣੀ ਸਫਲਤਾ ਦੇ ਝੰਡੇ ਗੱਡੇ ਤੇ ਨਾਮ ਖੱਟ ਆਪਣਾ ਕਮਾਇਆ ਔਰ ਪੰਜਾਬ ਨੂੰ ਵੀ ਬੜੀਆਂ ਉੱਚੀਆਂ ਬੁਲੰਦੀਆਂ ਤੇ ਲਗਾਏ। ਅੱਜ ਉਹਨਾਂ ਦਾ ਨਿਊ ਅੰਮ੍ਰਿਤਸਰ ਵਾਸੀਆਂ ਨੇ ਵਿਸ਼ੇਸ਼ ਸਨਮਾਨ ਕੀਤਾ।
ਇਹ ਸਤਿਕਾਰ ਦੇ ਨਾਲ ਤੁਹਾਡਾ ਜਿਹੜਾ ਆ ਸ਼ੁਕਰੀਆ ਹੈ ਕਿ ਤੁਸੀਂ ਆਏ ਹੋ। ਮੈਨੂੰ ਇਹ ਗੱਲ ਯਹੂਦੀਆਂ ਦੀ ਕਰ ਰਹੇ ਸੀ ਤੇ ਮੈਨੂੰ ਯਾਦ ਆ ਗਿਆ, ਕੱਲ੍ਹ ਜਾਂਦਿਆਂ ਜਾਂਦਿਆਂ ਡਾਕਟਰ ਸਾਹਿਬ ਨੇ ਗੱਲ ਕੀਤੀ ਇੱਕ, ਆਂਹਦੇ ਵੀ ਮੇਰੀ ਕਿੰਨੀ ਬਦਕਿਸਮਤੀ ਸੀ ਕਿ ਮੈਂ ਉੱਨੀ ਸੌ ਬਾਹਠ 'ਚ ਸ਼ਾਇਦ ਜੰਗ ਹੋਈ ਕਿ ਉੱਨੀ ਸੌ ਸਤਵੰਜਾ ਚੀਨ ਦੀ ਜਦੋਂ ਜੰਗ ਹੋਈ ਆ, ਵੀ ਮੈਂ ਕਿਉਂ ਨਹੀਂ ਲੜਨ ਗਿਆ ਉੱਥੇ। ਆਂਹਦੇ ਮੈਨੂੰ ਇੰਨਾ ਅਫਸੋਸ ਸਾਰੀ ਉਮਰ ਲੱਗਾ ਆ ਵੀ ਮੈਂ ਉਦੋਂ ਮੈਂ ਕਿਉਂ ਨਹੀਂ ਗਾਂਹ ਗਿਆ, ਬਾਕੀ ਲੜਦੇ ਸੀਗੇ ਤੇ ਮੈਂ ਕਿਉਂ ਨਹੀਂ ਗਿਆ। ਇਹ ਮੈਂ ਗੱਲ ਇਹਨਾਂ ਦੀ ਆ ਤੁਹਾਡੇ ਯਹੂਦੀਆਂ ਤੋਂ ਕਹਿਣ ਲੱਗਾ ਕਿ ਕਿੰਨਾ ਜਜ਼ਬਾ ਸੀ ਇਹਨਾਂ ਦੇ ਵਿੱਚ,
ਸੰਘਰਸ਼ੀ ਯੋਧਿਆਂ ਦੀ ਇਹੋ ਹੀ ਨਿਸ਼ਾਨੀ।
ਇਹੋ ਨਿਸ਼ਾਨੀ ਸੀ। ਕੱਲ੍ਹ ਮੈਨੂੰ ਜਾਂਦੇ ਜਾਂਦੇ ਹੀ ਸੁਣਾਉਂਦੇ ਸੀਗੇ ਇਹ ਡਾਕਟਰ ਸਾਹਿਬ।
ਭਾਈ ਸਾਹਿਬ ਡਾਕਟਰ ਨਿਰੰਜਨ ਸਿੰਘ ਜੀ ਢਾਲਾ ਕੈਨੇਡਾ ਤੋਂ ਆਏ ਨੇ। ਬੜੀ ਖੁਸ਼ੀ ਦੀ ਗੱਲ ਹੈ ਇਹਨਾਂ ਨੂੰ ਰਿਸੀਵ ਕਰਦੇ ਹੋਇਆਂ। ਇਹਨਾਂ ਦੀ ਜਿਹੜੀਆਂ ਵਿਸ਼ੇਸ਼ਤਾਈਆਂ ਨੇ, ਉਹ ਇਹ ਨੇ ਕਿ ਇਹਨਾਂ ਦੇ ਲਾਈਫ ਟਾਈਮ ਦੇ ਵਿੱਚ ਸਟੈਚੂ ਕੈਨੇਡਾ ਦੇ ਵਿੱਚ ਲੱਗਾ ਹੋਇਆ। ਇਹ he is one of the ten scientist of the world. ਇਹਨਾਂ ਨੂੰ ਅਵਾਰਡ ਮਿਲਿਆ ਆਰਡਰ ਆਫ ਕੈਨੇਡਾ, ਅਵਾਰਡ ਮਿਲਿਆ ਆਰਡਰ ਆਫ ਮੈਨੀਟੋਬਾ। ਇਹ ਅੱਸੀ ਕਿਤਾਬਾਂ ਇਹਨਾਂ ਲਿਖੀਆਂ ਨੇ ਅਤੇ ਪੱਚੀ ਇਹਨਾਂ ਨੇ ਪੇਪਰ ਪਬਲਿਸ਼ ਕੀਤੇ ਨੇ।
ਪੱਚੀ ਸੌ।
ਪੱਚੀ ਸੌ, ਅੱਛਾ, ਪੱਚੀ ਸੌ ਪੇਪਰਸ ਪਬਲਿਸ਼ ਕੀਤੇ ਨੇ। ਇਹਨਾਂ ਦੇ ਅੰਡਰ ਜਿਹੜੇ ਤੀਹ ਸਟੂਡੈਂਟ ਸੀ, ਉਹਨਾਂ ਨੇ ਪੀ ਐਚ ਡੀ ਕੀਤੀ ਹੋਈ ਹੈ। ਇਹਨਾਂ ਨੂੰ ਲਾਈਫ ਟਾਈਮ ਫੈਕਲਟੀ ਬਣਾਇਆ ਉਹਨੇ ਯੂਨੀਵਰਸਿਟੀ ਆਫ ਮੈਨੀਟੋਬਾ। ਇਹ ਰਿਸਰਚ ਸਕਾਲਰ ਵੀ ਨੇ ਅਤੇ ਇਹ ਆਲਮੋਸਟ ਐਲੀਜੀਬਲ ਨੇ for Nobel Prize. Thank you very much.
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਿਰੰਜਨ ਸਿੰਘ ਜੀ ਢਾਲਾ ਸਾਹਿਬ, ਜਿਨ੍ਹਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਸਾਰੀ ਸੰਗਤ ਇਕੱਠੀ ਹੋਈ ਆ ਸਰਦਾਰ ਲਖਬੀਰ ਸਿੰਘ ਚੌਹਾਨ ਦੇ ਘਰ। ਸਾਨੂੰ ਵੀ ਵੇਖ ਕੇ ਇਹਨਾਂ ਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਸੁਣਦੇ ਹਾਂ ਵੀ ਆਪਣੇ ਜ਼ਿੰਦਗੀ ਦੇ ਵਿੱਚੋਂ ਗ੍ਰਹਿਸਤੀ ਜੀਵਨ ਹੁੰਦਿਆਂ ਪਰਿਵਾਰਕ ਨੂੰ ਨਾਲ ਚਲਾਉਣਾ, ਸਾਰਾ ਕੁਝ, ਅੱਸੀ ਕਿਤਾਬਾਂ ਲਿਖ ਦੇਣੀਆਂ ਅਤੇ ਪੰਜੀ ਸੌ ਪੇਪਰ ਅਤੇ ਇੰਨੇ ਬੱਚਿਆਂ ਨੂੰ ਪੀ ਐਚ ਡੀ ਕਰਾ ਲੈਣੀ, ਇਹ ਬੜੀ ਵੱਡੀ ਗੱਲ ਆ। ਇਹਦੇ ਵਿੱਚ ਸਾਨੂੰ ਹੋਰ ਬੜਾ ਮਾਣ ਮਹਿਸੂਸ ਹੁੰਦਾ ਵੀ ਕੈਨੇਡਾ ਦੀ ਸਰਕਾਰ ਨੇ ਇਹਨਾਂ ਨੂੰ ਇੰਨਾ ਵੱਡਾ ਮਾਣ ਦਿੱਤਾ ਇੱਕ ਆਪਣਿਆਂ ਨੂੰ ਛੱਡ ਕੇ ਪੰਜਾਬੀ ਨੂੰ ਇੱਥੋਂ ਦੇ ਨੂੰ ਉਹਨਾਂ ਨੇ ਮਾਣ ਦਿੱਤਾ, ਜਿਨ੍ਹਾਂ ਦਾ ਨਾਮ ਆ ਉੱਥੇ ਕੈਨੇਡਾ ਦੇ ਵਿੱਚ। ਪਰ ਸਾਨੂੰ ਦੁੱਖ ਇਸ ਗੱਲ ਦਾ ਹੁੰਦਾ ਵਾ ਵੀ ਸਾਡੀਆਂ ਸਰਕਾਰਾਂ ਨੂੰ ਏਡੇ ਏਡੇ ਮਹਾਨ ਇਨਸਾਨ ਬੈਠੇ ਆ, ਸਾਡੀਆਂ ਸਰਕਾਰਾਂ ਨੂੰ ਇਹਨਾਂ ਹੀਰਿਆਂ ਦਾ ਪਤਾ ਹੀ ਨਹੀਂ ਗਾ, ਉਹਨਾਂ ਨੂੰ ਕੋਈ ਮੁੱਲ ਹੀ ਨਹੀਂ ਗਾ ਪਾਉਂਦੇ ਵੀ ਸਾਡੇ ਵੀ ਕੋਈ ਹੈਗੇ। ਅੱਜ ਇਹ ਆਉਂਦੇ, ਇਹਨਾਂ ਨੂੰ ਸਰਕਾਰੀ ਅਗਲੇ ਬੰਨੇ ਗੱਡੀ ਲੈਣ ਜਾਣੀ ਚਾਹੀਦੀ ਆ। ਪਰ ਅੱਜ ਸਾਨੂੰ ਦੁੱਖ ਹੁੰਦਾ ਇਹਨਾਂ ਚੀਜ਼ਾਂ ਦਾ ਵੀ ਕੀ ਆ, ਪਤਾ ਇਹਨਾਂ ਨੂੰ ਸਾਰਾ ਹੈਗਾ ਵਾ, ਹੋਰਨਾਂ ਗੱਲਾਂ ਦਾ ਇਹਨਾਂ ਨੂੰ ਪਤਾ ਲੱਗ ਜਾਂਦਾ ਵਾ ਵੀ ਇੱਥੇ ਚੋਣ ਹੋਣੀ ਆ, ਇੱਥੇ ਆਹ ਕੈਂਡੀਡੇਟ ਸਾਡਾ ਜਿੱਤ ਜੂ, ਇੱਥੇ ਆਹ ਹਾਰ ਜੂ, ਉਹਨਾਂ ਲਈ ਪਤਾ ਲੱਗਦਾ, ਇਹਨਾਂ ਬੰਦਿਆਂ ਦਾ ਕੋਈ ਨਹੀਂ। ਇਸ ਕਰਕੇ ਇਹਨਾਂ ਚੀਜ਼ਾਂ ਦਾ ਦੁੱਖ ਆ ਸਾਨੂੰ ਸਾਰਿਆਂ ਨੂੰ ਹੀ, ਕਿਉਂਕਿ ਅਸੀਂ ਵੇਖੋ ਸਾਨੂੰ ਇਹ ਯੂਜ਼ ਕਰਦੇ ਆ ਵੋਟਾਂ ਲਈ, ਇਲੈਕਸ਼ਨਾਂ ਲਈ, ਇੱਧਰ ਮਰ ਜਾਓ, ਇੱਧਰ ਮਰ ਜਾਓ। ਪਰ ਇਹਨਾਂ ਚੀਜ਼ਾਂ ਦਾ ਵੀ ਇਹਨਾਂ ਸਰਕਾਰਾਂ ਨੂੰ, ਕਿਉਂਕਿ ਤੁਸੀਂ ਤੁਹਾਡੀ ਪ੍ਰੈਸ ਹੈ, ਤੁਸੀਂ ਇਹਨਾਂ ਦਾ ਇਹਨਾਂ ਨਾਲ ਗੱਲ ਕਰਿਆ ਕਰੋ। ਐਮ ਐਲ ਏ ਦੇ ਆਉਂਦੇ ਆ ਵੋਟਾਂ ਲੈਣ, ਤੁਸੀਂ ਆਣ ਕੇ ਇਹਨਾਂ ਨੂੰ ਖੁੱਲ੍ਹ ਕੇ ਦੱਸਿਆ ਕਰੋ ਵੀ ਇਹਨਾਂ ਗੱਲਾਂ 'ਤੇ ਅੱਖਾਂ ਨਾ ਮੀਟਿਆ ਕਰੋ, ਇੱਥੇ ਵੀ ਥੋੜ੍ਹੀ ਅੱਖਾਂ ਖੋਲ੍ਹ ਕੇ ਚੱਲਿਆ ਕਰੋ। ਇਸ ਕਰਕੇ ਅਸੀਂ ਇਹਨਾਂ ਦਾ ਪੰਜਾਬ 'ਤੇ ਆਉਣ 'ਤੇ ਜੀ ਆਇਆਂ ਆਉਂਦੇ ਹਾਂ ਅਤੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਜਦੋਂ ਇਹੋ ਜਿਹੇ ਆਪਾਂ ਦਰਸ਼ਨ ਕਰਦੇ ਹਾਂ, ਕਿਉਂਕਿ ਸਾਨੂੰ ਚਲੋ ਸਾਨੂੰ ਤਾਂ ਹੋ ਸਕਦਾ ਅਸੀਂ ਕੈਨੇਡਾ ਦੀ ਧਰਤੀ 'ਤੇ ਜਾਈਏ ਨਾ ਜਾਈਏ, ਸਾਡੇ ਇੱਥੇ ਰਹਿ ਜਾਈਏ। ਬਾਕੀ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ। ਡਾਕਟਰ ਸਾਹਿਬ, ਤੁਹਾਡੀਆਂ ਗੱਲਾਂ ਚੌਹਾਨ ਸਾਹਿਬ ਕਰਦੇ ਰਹਿੰਦੇ ਆ, ਸਾਡੀਆਂ ਸਾਡੇ ਨਾਲ ਹੁੰਦੀਆਂ ਰਹਿੰਦੀਆਂ। ਹਰ ਇੱਕ ਮੀਟਿੰਗ ਦੇ ਵਿੱਚ ਪਹਿਲਾ ਇਸ਼ੂ ਤੁਹਾਡਾ ਹੁੰਦਾ ਜੀ, ਗੱਲ ਹੀ ਤੁਹਾਡੇ ਤੋਂ ਛਿੜਦੀ ਹੈ, ਹਾਲ ਚਾਲ ਹੀ ਤੁਹਾਡਾ ਪੁੱਛੀਦਾ ਜੀ। ਇਸ ਕਰਕੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ।
ਨਿਰੰਜਨ ਸਿੰਘ ਜੀ ਢਾਲਾ ਸਾਹਿਬ, ਮੈਨੂੰ ਇਹਨਾਂ ਦੇ ਕੋਲ ਬੈਠਣ ਬੈਠ ਕੇ ਇਹਨਾਂ ਨਾਲ ਗੱਲ ਕਰਕੇ ਮੈਂ ਆਪਣੇ ਆਪ ਨੂੰ ਬੜਾ ਆਨਰਡ ਮਹਿਸੂਸ ਕਰ ਰਿਹਾ। ਸਿੱਖ ਕੌਮ ਬੜੀ ਛੋਟੀ ਜਿਹੀ ਕੌਮ ਆ ਦੁਨੀਆ ਦੇ ਵਿੱਚ, ਪਰ ਜੇ ਇਹਦੀਆਂ ਪ੍ਰਾਪਤੀਆਂ ਵੱਲ ਵੇਖਿਆ ਜਾਵੇ ਤਾਂ ਬਹੁਤ ਵੱਡੀਆਂ ਪ੍ਰਾਪਤੀਆਂ। ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਬਾਹਰ ਬੈਠੇ ਹਰ ਵੇਲੇ ਪੰਜਾਬ ਦੀ ਸੁੱਖ ਮੰਗਦੇ ਹੋ, ਪੰਜਾਬ ਬਾਰੇ ਸੋਚਦੇ ਹੋ, ਤੁਹਾਡੀ ਰੂਹ ਜਿਹੜੀ ਆ ਉਹ ਇੱਥੇ ਪੰਜਾਬ ਦੇ ਵਿੱਚ ਹੁੰਦੀ ਆ। ਇਸੇ ਤਰ੍ਹਾਂ ਅਸੀਂ ਇੱਥੇ ਪੰਜਾਬ ਦੇ ਵਿੱਚ ਬੈਠੇ ਜਦੋਂ ਅਸੀਂ ਕਹਿੰਦੇ ਹਾਂ ਪੰਥ ਦੀ ਚੜ੍ਹਦੀ ਕਲਾ ਹੋਵੇ, ਤੇ ਤੁਸੀਂ ਪੰਥ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੋ। ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਕੋਈ ਕਾਰਜ ਕਰਦੇ ਹੋ, ਉਹ ਸਿਰਫ ਨਿਰੰਜਨ ਸਿੰਘ ਢਾਲਾ ਕਰਕੇ ਨਹੀਂ ਹੈ, ਉਹ ਤੁਸੀਂ ਪੂਰੀ ਕੌਮ ਨੂੰ ਰੀਪ੍ਰਜੈਂਟ ਕਰ ਰਹੇ ਹੁੰਦੇ ਹੋ ਉੱਥੇ। ਤੇ ਸਾਡਾ ਸਿਰ ਬੜਾ ਖ- ਜਿਹੜਾ ਵਾ ਉਹ ਫਖਰ ਦੇ ਨਾਲ ਉੱਚਾ ਹੁੰਦਾ ਹੈ ਕਿ ਸਾਡੀ ਕਮਿਊਨਿਟੀ ਦੇ ਇਹ ਹੀਰੇ ਸਾਡੀ ਕਮਿਊਨਿਟੀ ਨੂੰ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਉਹਦਾ ਸਿਰ ਜਿਹੜਾ ਉੱਚਾ ਕਰ ਰਹੇ ਆ। ਗੁਰੂ ਨਾਨਕ ਸਾਹਿਬ ਜੀ ਦੀ ਇਹ ਉੱਮਤ ਇਸੇ ਤਰ੍ਹਾਂ ਵਧੇ ਫੁੱਲੇ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਜਿਹੜਾ ਵਾ ਉਹ ਦੁਨੀਆ ਦੇ ਵਿੱਚ ਵਧੇ ਫੁੱਲੇ। ਇਹ ਹਰ ਸਿੱਖ ਦੀ ਜਿਹੜੀ ਹੈ ਉਹ ਚਾਹੇ ਉਹ ਪੰਜਾਬ ਦੇ ਕਿਸੇ ਕੋਨੇ ਦੇ ਵਿੱਚ ਹੈ ਤੇ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵੱਸਦਾ ਹੈ, ਉਹਦੀ ਹਰ ਵੇਲੇ ਇਹ ਅਰਦਾਸ ਹੁੰਦੀ ਹੈ। ਤੇ ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਤੁਹਾਨੂੰ ਹੋਰ ਬੁਲੰਦੀਆਂ ਦੇ ਉੱਤੇ ਪਹੁੰਚਾਵੇ, ਤਾਂ ਜੋ ਸਿੱਖ ਕੌਮ ਦਾ ਸਿਰ ਜਿਹੜਾ ਹੈ ਉਹ ਹੋਰ ਉੱਚਾ ਹੋਵੇ। ਯਹੂਦੀ ਕੌਮ ਜਿਹੜੀ ਹੈ ਉਹ ਵੀ ਸਾਡੇ ਵਾਂਗੂ ਬੜੀ ਛੋਟੀ ਜਿਹੀ ਕੌਮ ਹੈ ਤੇ ਬੜੇ ਤਸ਼ੱਦਦ ਉਹਨਾਂ ਨੇ ਵੀ ਝੱਲੇ। ਦੁਨੀਆ ਦੇ ਵਿੱਚ ਇੱਕ ਵਾਰੀ ਉਹਨਾਂ ਦਾ ਨਾਮ ਨਿਸ਼ਾਨ ਜਿਹੜਾ ਉਹ ਮਿਟ ਗਿਆ ਸੀ, ਪਰ ਉਸ ਕੌਮ ਨੇ ਆਪਣੇ ਆਪ ਨੂੰ ਸੰਭਾਲਿਆ। ਯਹੂਦੀਆਂ ਦੀਆਂ ਮਾਵਾਂ ਨੇ, ਬੇਟੀਆਂ ਨੇ ਆਪਣੇ ਬੱਚਿਆਂ ਨੂੰ ਇਹ ਸਿਖਾਇਆ ਕਿ ਅਸੀਂ ਦੁਨੀਆ ਦੇ ਕਿਸੇ ਵੀ, ਕਿਉਂਕਿ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚੋਂ ਹੀ ਭਜਾ ਦਿੱਤਾ ਗਿਆ ਸੀ ਆ, ਕਿ ਅਸੀਂ ਭਾਵੇਂ ਅੱਜ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਜਿਹੜੇ ਹੈਗੇ ਆ ਉਹ ਵਸ ਰਹੇ ਆ, ਸੁੱਤੇ ਆ ਸ਼ਾਮ ਨੂੰ, ਸਵੇਰੇ ਅਸੀਂ ਯਰੂਸ਼ਲਮ ਦੇ ਵਿੱਚ ਹੀ ਜਿਹੜਾ ਉੱਠਣਾ ਹੈ। ਆਪਣੇ ਦੇਸ਼ ਦੇ ਨਾਲ, ਆਪਣੀ ਕੌਮ ਦੇ ਨਾਲ, ਆਪਣੀ ਕਮਿਊਨਿਟੀ ਦੇ ਨਾਲ ਉਹਨਾਂ ਨੇ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਜੋੜਿਆ। ਤੇ ਅੱਜ ਤੁਸੀਂ ਦੇਖ ਲਓ ਵੀ ਦੁਨੀਆ ਦੇ ਵਿੱਚ ਯਹੂਦੀ ਜਿਹੜੇ ਉਹ ਛਾਏ ਹੋਏ ਆ। ਇਹਨਾਂ ਜਿਹੜੇ ਇਹੋ ਜਿਹੇ ਮਹਾਨ ਵਿਭੂਤੀਆਂ ਹੁੰਦੀਆਂ ਹੈ, ਉਹ ਕੌਮ ਦਾ ਸਰਮਾਇਆ ਹੁੰਦੀਆਂ। ਉਹਨਾਂ ਵੱਲ ਵੇਖ ਕੇ ਸਾਡੇ ਬੱਚਿਆਂ ਨੇ ਅੱਗੇ ਜਿਹੜਾ ਹੈ ਉਹ ਰਾਹ ਫੜਨੇ ਆ ਔਰ ਕੌਮ ਨੂੰ ਸਾਰੀ ਦੁਨੀਆ ਦੇ ਵਿੱਚ ਰੀਪ੍ਰਜ਼ੈਂਟ ਕਰਨਾ ਹੈ। ਸੋ ਤੁਹਾਡਾ ਇੱਕ ਇੱਕ ਜਿਹੜਾ ਕੀਤਾ ਕਾਰਜ ਆ ਉਹ ਸਿਰਫ ਤੁਹਾਡਾ ਕਾਰਜ ਨਹੀਂ ਗਾ, ਉਹ ਉਸ ਗੌਰਮੈਂਟ ਵਾਸਤੇ ਕੀਤਾ ਕਾਰਜ ਨਹੀਂ ਗਾ, ਉਹ ਪੂਰੀ ਨਾਨਕ ਲੇਵਾ, ਨਾਨਕ ਨਾਮ ਲੇਵਾ ਜਿਹੜੀ ਸੰਗਤ ਆ ਉਹਨੂੰ ਰੀਪ੍ਰਜ਼ੈਂਟ ਕਰ ਰਿਹਾ ਹੁੰਦਾ। ਸੋ ਅੱਜ ਅਸੀਂ ਤੁਹਾਨੂੰ ਆਪਣੇ ਵਿੱਚ ਪਾ ਕੇ ਫੁੱਲੇ ਨਹੀਂ ਸਮਾ ਰਹੇ, ਬੜੇ ਅਸੀਂ ਆਪਣੇ ਆਪ ਨੂੰ ਆਨਰਡ ਮਹਿਸੂਸ ਕਰ ਰਹੇ ਹਾਂ। ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਤੇਰੇ ਇਸ ਦਰ ਦਾ ਇਹ ਸੇਵਕ ਨਿਰੰਜਨ ਸਿੰਘ ਢਾਲਾ, ਜਿਨ੍ਹਾਂ ਦੀ ਬੇਟੀ ਰੂਬੀ ਢਾਲਾ ਆਪਾਂ ਐਮ ਪੀ ਵੀ ਰਹੇ ਉੱਥੋਂ ਦੇ, ਬੜਾ ਫਖਰ ਹੁੰਦਾ ਹੈ ਸਾਨੂੰ। ਤੁਸੀਂ ਹੋਰ ਬੁਲੰਦੀਆਂ ਨੂੰ ਛੂਹੋ। ਸਾਡੀ ਅਰਦਾਸ ਹੈ ਕਿ ਤੁਸੀਂ ਨੋਬਲ ਪ੍ਰਾਈਜ਼ ਵਾਸਤੇ ਜੇ ਤੁਸੀਂ ਨੋਮੀਨੇਟ ਹੁੰਦੇ ਹੋ, ਉਹ ਤੁਹਾਡਾ ਇਕੱਲਿਆਂ ਦਾ ਨਹੀਂ, ਪੂਰੀ ਸਿੱਖ ਕੌਮ ਦਾ ਜਿਹੜਾ ਵਾ, ਪੰਜਾਬ ਦਾ ਜਿਹੜਾ ਹੈ ਉਹ ਸਿਰ ਉਹਦੇ ਨਾਲ ਜਿਹੜਾ ਉੱਚਾ ਹੋਊਗਾ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਤੁਹਾਨੂੰ ਇੱਥੇ ਜੀ ਆਇਆਂ ਆਖਦਾ, ਤੁਹਾਡਾ ਬੜਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਨਿਊ ਅੰਮ੍ਰਿਤਸਰ ਦੀ ਸੰਗਤ ਦੇ ਨਾਲ, ਆਪਣੇ ਭਾਈ ਸਾਹਿਬ ਚੌਹਾਨ ਸਾਹਿਬ ਹੁਣਾਂ ਦੇ ਨਾਲ ਔਰ ਉਹ ਪਿਛਲੇ ਕਈ ਮਹੀਨਿਆਂ ਤੋਂ ਜਿੱਥੇ ਵੀ ਮੈਨੂੰ ਮਿਲਦੇ ਰਹੇ ਆ, ਇਹੋ ਹੀ ਕਹਿੰਦੇ ਰਹੇ ਆ ਕਿ ਢਾਲਾ ਸਾਹਿਬ ਹੁਣਾਂ ਨੇ ਆਉਣਾ ਹੈ ਤੇ ਆਪਾਂ ਉਹਨਾਂ ਨੂੰ ਆਨਰ ਕਰਨਾ ਹੈ। ਇਹ ਕਿੰਨਾ ਵੱਡਾ ਚਾਅ ਹੁੰਦਾ ਹੈ ਆਪਣਿਆਂ ਦਾ ਕਿ ਜਦੋਂ ਅਸੀਂ ਕੋਈ ਮੱਲਾਂ ਮਾਰਦੇ ਹਾਂ ਤੇ ਉਹਦੇ ਨਾਲ ਭੈਣ ਭਰਾ ਤੇ ਖੁਸ਼ ਹੁੰਦੇ ਹੀ ਆ, ਪੂਰੀ ਕੌਮ ਜਿਹੜੀ ਆ ਉਹਦੇ ਨਾਲ ਉਹ ਆਪਣਾ ਸਿਰ ਉੱਚਾ ਹੋਇਆ ਮਹਿਸੂਸ ਕਰਦੀ। ਉਹ ਸੱਚੇ ਪਾਤਸ਼ਾਹ ਹੋਰ ਬੁਲੰਦੀਆਂ ਤੇ ਪਹੁੰਚਾਵੇ, ਇਹੋ ਹੀ ਸਾਡੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅੱਜ ਦਾ ਦਿਨ ਇੰਨਾ ਕੁ ਖੁਸ਼ੀਆਂ ਭਰਿਆ ਕਿ ਅੱਜ ਦੁਨੀਆ ਦੀ ਬੜੀ ਵੱਡੀ ਹਸਤੀ ਸਾਡੇ ਵਿੱਚ ਵਿਰਾਜਮਾਨ ਹੈ। ਉਹਦੇ ਨਾਲ ਮੈਂ ਆਪਣੀ ਸਾਰੇ ਨਿਊ ਅੰਮ੍ਰਿਤਸਰ ਦਾ ਸਿਰ ਉੱਚਾ ਦੇਖ ਰਿਹਾ। ਇਹਨਾਂ ਢ- ਢੱਲਾ ਸਾਹਿਬ ਦੇ ਬਾਰੇ ਕੋਈ ਜ਼ਿਆਦਾ ਜ- ਦੱਸਣ ਦੀ ਜ਼ਰੂਰਤ ਨਹੀਂ, ਦੁਨੀਆ ਜਾਣਦੀ ਹੈ। ਇਹ ਦੁਨੀਆ ਦੀ ਬੜੀ ਵੱਡੀ ਹਸਤੀ ਹੈ ਔਰ ਇਹਨਾਂ ਨੇ ਹਰ ਦੁਨੀਆ ਦੇ ਹਰ ਸ਼- ਹਰ ਕੋ- ਹਰ ਪਾਸਿਓਂ ਇਹਨਾਂ ਨੇ ਕਿਤੇ ਨਾ ਕਿਤੇ ਪ੍ਰਾਪਤੀ ਕੀਤੀ ਹੈ। ਔਰ ਮੈਂ ਅੱਜ ਇਹਨਾਂ ਦਾ ਆਇਆ ਆਉਣ ਨਾਲ ਜੀ ਆਇਆਂ ਨੂੰ ਕਹਿੰਦਾ ਔਰ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਔਰ ਮੈਂ ਇਹਨਾਂ ਦੇ ਆਉਣ ਨਾਲ ਸਾਡੇ ਨਿਊ ਅੰਮ੍ਰਿਤਸਰ ਦਾ ਸਿਰ ਉੱਚਾ ਹੋਇਆ ਵਾ। ਮੈਂ ਫਿਰ ਇਹਨਾਂ ਦਾ ਧੰਨਵਾਦ ਕਰਨਾ ਕਿ ਇਹਨਾਂ ਨੇ ਆ ਕੇ ਆਪਣਾ ਰੁਝੇਵੇਂ ਦੇ ਵਿੱਚੋਂ ਸਾਡੇ ਨਿਊ ਅੰਮ੍ਰਿਤਸਰ ਵਾਸਤੇ ਥੋੜ੍ਹਾ ਜਿਹਾ ਟਾਈਮ ਕੱਢਿਆ। ਧੰਨਵਾਦ ਢੱਲਾ ਸਾਹਿਬ।
ਉਹਨਾਂ ਹੰਗੇਰੀਅਨ ਸਨ, ਕੈਨੇਡਾ, ਇੱਕ ਕੈਨੇਡਾ ਦਾ ਸੀ ਅਤੇ ਇੱਕ ਯੂਨਾਈਟਿਡ ਸਟੇਟ ਦਾ ਸੀ। ਉਹਨਾਂ ਨੇ ਮੈਨੂੰ ਓਪਰਚੁਨਿਟੀ ਦਿੱਤੀ ਟੂ ਸਰਵ ਪੀਪਲ। ਉਹ ਮੈਂ ਉਸ ਉਹਨਾਂ ਦੀ ਕੋਈ ਮਾਮੂਲੀ ਸੀ ਕੰਮ, ਪੰਜਾਹ ਕੁ ਬੰਦੇ ਸਨ। ਮੈਂ ਉਸ ਸੁਸਾਇਟੀ ਦਾ ਨਾਂ ਹੀ ਚੇਂਜ ਕਰਤਾ। ਮੈਂ ਉਹਦਾ ਸੈਕਟਰੀ ਜਨਰਲ ਚੁਣਿਆ ਗਿਆ ਜਿਸ ਵੇਲੇ, ਅਤੇ ਉਸ ਤੋਂ ਬਾਅਦ ਮੈਨੂੰ ਪੰਜ ਸਾਲ ਲੱਗੇ ਨਾਂ ਚੇਂਜ ਕਰਨ 'ਚ। ਚੇਂਜ ਮੈਂ ਨਾਂ ਕਰਤਾ ਅਤੇ ਉਹ forty six thousand forty six hundred ਲੋਕੀ ਉਹਦੇ ਆਲ ਓਵਰ ਦੀ ਮੈਂਬਰ ਬਣਵਾਤੇ। ਸੋ ਉਹ ਉਹ ਮੇਰੀ ਸਰਵਿਸ ਜਿਹੜੀ ਸੀ ਨਾ as a secretary general of International Society for Heart Research all over the world, ਉਹ ਮੈਨੂੰ ਲੋਕੀ ਜਾਣਨਾ ਸ਼ੁਰੂ ਹੋ ਗਏ। ਸੋ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਇੱਕ ਰਿਸਰਚ ਕਰਨੀ ਜਿਹੜੀ ਆ ਉਹ ਠੀਕ ਹੈ, ਪਰ ਇੱਕ ਕੰਮ ਕਰਨਾ ਵੀ ਠੀਕ ਹੈ, ਪਰ ਸੇਵਾ ਜਿਹੜੀ ਆ, ਸੇਵਾ ਦਾ ਕੋਈ ਮਤਲਬ ਨਹੀਂ ਇੱਥੋਂ ਤੱਕ। ਪਰ ਸੇਵਾ ਜਿਹੜੀ ਆ ਉਹ ਆਪਣਾ ਮੇਰੀ ਬੀਵੀ ਜਿਹੜੀ ਸੀ, ਇਹ ਇਹ ਵਿਚਾਰੀ ਬੱਚੇ ਨੇ ਪਾਲੇ, ਬੱਚੇ ਪਾਲੇ। ਮੈਂ ਕੋਈ ਬੱਚਿਆਂ ਦਾ ਨਾ ਮਤਲਬ ਧਿਆਨ ਦਿੱਤਾ। ਮੈਂ ਕਦੀ ਕਿਸੇ ਬੱਚੇ ਵਾਸਤੇ ਨਹੀਂ, ਕਿਸੇ ਨੂੰ ਸਕੂਲੇ ਨਹੀਂ ਖੜ੍ਹਿਆ, ਕਿਸੇ ਨੂੰ ਕਿਸੇ ਗੇਮ 'ਤੇ ਨਹੀਂ ਖੜ੍ਹਿਆ। ਇਹ ਇਹਦਾ ਹੀ ਇਹ ਕਰਦੀ ਰਹੀ।